ਨੇ ਪੰਜਾਬੀ ਅ ਇੰਡਸਟਰੀ ਨੂੰ ਦਿੱਤਾ ਔਰ ਪਹਿਲਾਂ ਤਾਂ ਸ਼ਨਕਾਟਾ ਹੁੰਦਾ ਸੀਗਾ ਉਦੋਂ ਵੀ ਲੋਕ ਸੁਣ ਕੇ ਹੱਸਦੇ ਸੀ ਫਿਰ ਉਹਨਾਂ ਨੇ ਫਿਲਮਾਂ ਵੱਲ ਰੁਕੀ ਤਾਂ ਉਦੋਂ ਵੀ ਉਹ ਕਾਮਯਾਬ ਕਾਮੇਡੀਅਨ ਦੀ ਕਾਮੇਡੀਅਨ ਰਹੇ ਔਰ ਹਮੇਸ਼ਾ ਹੀ ਜਦੋਂ ਵੀ ਉਹਨਾਂ ਨੂੰ ਮਿਲਦੇ ਸੀਗੇ ਮੈਂ ਉਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਨਹੀਂ ਵੇਖੀ ਮੈਂ ਜਦੋਂ ਵੀ ਉਹਨਾਂ ਨੂੰ ਮਿਲਿਆ ਉਹਨਾਂ ਦੀ ਮਹਿਫਿਲ ਹਮੇਸ਼ਾ ਬੜੀ ਜਗਮਗਾ ਕਰਦੀ ਸੀਗੀ ਮਤਲਬ ਹੱਸਦੇ ਸੀ ਹਸਾਉਂਦੇ ਸੀ ਔਰ ਹਰ ਗੱਲ ਉਹਨਾਂ ਨੇ ਜਿਹੜੀ ਕਰਨੀ ਉਹ ਬੜੀ ਮਤਲਬ ਮਜ਼ਾਕ ਦੇ ਲੈਜ਼ੇ ਚ ਕਰਨੀ ਤੇ ਮਤਲਬ ਇੱਕਦਮ ਅੱਜ ਸਵੇਰੇ ਪਤਾ ਲੱਗਾ ਤੇ ਬੜਾ ਮਨ ਦੁਖੀ ਹੋਇਆ ਬਹੁਤ ਮਨ ਪਰ ਹੈ ਅੱਜ ਕਿਉਂਕਿ ਭਲਾ ਸਾਹਿਬ ਜਿੱਡੇ ਵੱਡੇ ਆਰਟਿਸਟ ਸੀਗੇ ਉਸ ਤੋਂ ਵੀ ਵੱਡੇ ਇਨਸਾਨ ਸੀਗੇ ਉਹ ਆ ਆਪ ਤੋਂ ਛੋਟਿਆਂ ਨੂੰ ਹਮੇਸ਼ਾ ਸਪੋਰਟ ਕਰਦੇ ਸੀ ਅਸੀਂ ਇੱਕ ਫਿਲਮ ਕੀਤੀ ਸੀ ਮਾਈ ਸੈਲਫ ਪਿੰਡੂ ਤੇ ਮੈਂ ਕਈ ਵਾਰੀ ਪੁੱਛਣਾ ਭਲਾ ਸਾਹਿਬ ਬੜੀ ਈਜ਼ੀਲੀ ਕਰ ਜਾਂਦੇ ਆ ਤੁਸੀਂ ਇਹ ਚੀਜ਼ਾਂ ਤੇ ਉਹ ਕਹਿੰਦੇ ਪੁੱਤ ਤਜਰਬਾ ਹੁੰਦਾ ਇਹ ਤੇ ਉਹਨਾਂ ਨੇ ਦੱਸਣਾ ਕਿ ਭਈ ਐ ਐਦਾਂ ਨਹੀਂ ਐਦਾਂ ਡਾਇਲੌਗ ਬੋਲ ਤੇ ਮਤਲਬ ਉਹਨਾਂ ਨੇ ਕਦੇ ਵੀ ਆਪ ਤੋਂ ਛੋਟੇ ਆਰਟਿਸਟ ਨੂੰ ਕਦੀ ਛੋਟਾ ਮਹਿਸੂਸ ਨਹੀਂ ਕਰਾਇਆ ਸੀ ਉਹ ਆਪ ਛੋਟੇ ਬਣ ਕੇ ਅਗਲੇ ਨੂੰ ਵੱਡਾ ਮਹਿਸੂਸ ਕਰਾਉਂਦੇ ਸੀ ਹਮੇਸ਼ਾ ਸੋ ਬਹੁਤ ਵਧੀਆ ਸ਼ਖਸੀਅਤ ਸੀਗੇ ਭਲਾ ਸਾਹਿਬ ਆਪਣੇ ਕੰਮ ਨਾਲ ਹਮੇਸ਼ਾ ਸਾਡੇ ਸਾਰਿਆਂ ਦੇ ਦਿਲਾਂ 'ਚ ਵਸਦੇ ਰਹਿਣਗੇ ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਚਰਨੀ ਨਿਵਾਸ ਦੇਵੇ ਔਰ ਮੈਂ ਫੇਰ ਇੱਕ ਵਾਰੀ ਕਹੂੰਗਾ ਕਿ ਭਲਾ ਸਾਹਿਬ ਇੱਕ ਵਾਰੀ ਫੇਰ ਆਉਣ ਜਸਵਿੰਦਰ ਭਲਾ ਬਣ ਕੇ ਤੇ ਸਾਨੂੰ ਸਾਰਿਆਂ ਨੂੰ ਐਂਟਰਟੇਨ ਕਰ ਪਹਿਲੀ ਮੁਲਾਕਾਤ ਤੁਹਾਡੀ ਬਹੁਤ ਮੁਲਾਕਾਤਾਂ ਮੇਰੀਆਂ ਮੇਰੀ ਪਹਿਲੀ ਮੁਲਾਕਾਤ ਉਹਨਾਂ ਦੇ ਨਾਲ ਲਗਭਗ ਅ 2003-4 ਦੇ ਵਿੱਚ ਇੱਕ ਉਹਨਾਂ ਦਾ ਛਣਕਾਟਾ ਆਇਆ ਸੀਗਾ ਉਦੋਂ ਮੇਰੀ ਐਲਬਮ ਆਈ ਸੀਗੀ ਅ ਪਹਿਲੀ ਦੂਸਰੀ ਐਲਬਮ ਹੋਏਗੀ ਤੇ ਉਦੋਂ ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਕਿਉਂਕਿ ਉਹਨਾਂ ਦੀ ਐਲਬਮ ਦੇ ਵਿੱਚ ਮੇਰੇ ਗਾਣੇ ਦੀਆਂ ਕੁਝ 17 ਸੀਗੀਆਂ ਕੁਮਾਨ ਸਾਹਿਬ ਉਹਨਾਂ ਨੇ ਮੈਂਸ਼ਨ ਕੀਤੀਆਂ ਤੇ ਉਦੋਂ ਮੈਨੂੰ ਉਹਨਾਂ ਨੇ ਵਧਾਈ ਦਿੱਤੀ ਸਪੈਸ਼ਲ ਉਦੋਂ ਸਾਡਾ ਬਿਲਕੁਲ ਸ਼ੁਰੂਆਤ ਸੀਗੀ ਔਰ ਉਹ ਸਟੈਬਲਿਸ਼ਡ ਆਰਟ ਸੀਗੇ ਪਰ ਫਿਰ ਵੀ ਉਹਨਾਂ ਨੇ ਮੈਨੂੰ ਉਦੋਂ ਬਹੁਤ ਹੌਸਲਾ ਦਿੱਤਾ ਕਿ ਪੁੱਤਰ ਤੇਰੀ ਆਵਾਜ਼ ਬਹੁਤ ਵਧੀਆ ਹੈ ਤੇ ਤੂੰ ਬਹੁਤ ਅੱਗੇ ਜਾਏਂਗਾ ਸੁਪਰਲਾ ਸਾਹਿਬ ਬਹੁਤ ਪਹਿਲਾਂ ਤੋਂ ਅ ਐਸੋਸੀਏਟਡ ਰਹੇ ਨੇ ਸਾਡੇ ਨਾਲ ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹਨਾਂ ਨੇ ਕਦੀ ਛੋਟਾ ਵੱਡਾ ਨਹੀਂ ਦੇਖਿਆ ਉਹਨਾਂ ਨੇ ਹਮੇਸ਼ਾ ਛੋਟਿਆਂ ਨੂੰ ਜ਼ਿਆਦਾ ਸਪੋਰਟ ਕੀਤਾ ਹਮੇਸ਼ਾ ਆਪਾਂ ਇੱਕ ਸੀਨੀਅਰਿਟੀ ਦਾ ਜ਼ਿਕਰ ਕਰਦੇ ਹੁੰਨੇ ਆ ਲੇਕਿਨ ਅਜਿਹੇ ਸੀਨੀਅਰਸ ਹੋਣ ਤੇ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਹੈ ਉਹਨਾਂ ਤੋਂ ਤੁਸੀਂ ਉਹ ਸਾਡੇ ਸਾਡੇ ਫਾਦਰ ਫਿਗਰਸ ਸੀਗੇ ਸਾਡੇ ਲਈ ਬਾਪ ਦੇ ਸਮਾਨ ਸੀਗੇ ਉਹਨਾਂ ਨੇ ਹਮੇਸ਼ਾ ਹਮੇਸ਼ਾ ਤੁਹਾਨੂੰ ਦੱਸਿਆ ਕਿ ਵੀ ਉਹਨਾਂ ਨੇ ਚੰਗੀਆਂ ਚੀਜ਼ਾਂ ਸਾਨੂੰ ਦੱਸੀਆਂ ਜਿੰਨੀ ਕਿ ਉਹਨਾਂ ਦੇ ਨਾਲ ਕੰਪਨੀ ਰਹੀ ਮੇਰੀ ਅ ਔਰ ਮੋਰਓਵਰ ਕੀ ਹੈ ਟੈਲੈਂਟਡ ਬੋਸ ਸੀਗੇ ਆਪਣੇ ਡਾਇਲੌਗ ਉਹ ਆਪ ਲਿਖਦੇ ਸੀਗੇ ਹੂੰ ਉਹਨਾਂ ਨੇ ਜਿੰਨੇ ਵੀ ਉਹਨਾਂ ਦੇ ਹਿੱਟ ਡਾਇਲੌਗ ਸੀਗੇ ਤੁਸੀਂ ਜਿੰਨੇ ਵੀ ਮਤਲਬ ਤੁਹਾਡੇ ਜ਼ੈਨ 'ਚ ਇਸ ਵੇਲੇ ਆਉਂਦੇ ਹੋਣਗੇ ਉਹ ਸਾਰੇ ਉਹਨਾਂ ਦੇ ਆਪਣੇ ਲਿਖੇ ਹੋਏ ਡਾਇਲੌਗ ਸੀਗੇ ਕਿਉਂਕਿ ਮੈਂ ਅੱਖੀਂ ਵੇਖੀਆਂ ਚੀਜ਼ਾਂ ਛਣਕਾਟਾ ਪੂਰਾ ਦਾ ਪੂਰਾ ਉਹ ਆਪ ਲਿਖਦੇ ਸੀਗੇ ਸੋ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਨਿਵਾਜਿਆ ਸੀਗਾ ਬਸ ਜੇ ਨਹੀਂ ਉਹਨਾਂ ਨੂੰ ਕੁਝ ਨਿਵਾਜਿਆ ਤੇ ਉਹ ਉਮਰ ਥੋੜੀ ਦਿੱਤੀ ਉਹਨਾਂ ਨੂੰ ਬਹੁਤ ਮਤਲਬ ਮੈਂ ਬਹੁਤੀ ਉਮਰ ਨਹੀਂ ਮੰਨਦਾ 60 65 ਸਾਲ ਕੋਈ ਜ਼ਿਆਦਾ ਉਮਰ ਨਹੀਂ ਹੈ ਬਟ ਉਹ ਸਾਡੇ ਚ ਨਹੀਂ ਰਿਹਾ ਅੱਜ ਆਪਣੇ ਕੰਮ ਨਾਲ ਹਮੇਸ਼ਾ ਸਾਡੇ ਦਿਲਾਂ ਚ ਰਹਿਣਗੇ ਬਲੀ ਆਖਰੀ ਗੱਲਬਾਤ ਕਦੋਂ ਹੋਈ ਸੀ ਕੀ ਗੱਲਬਾਤ ਕੋਈ ਮੁਲਾਕਾਤ ਕਦੋਂ ਕਾਫੀ ਸਮ ਸਾਲ ਪਹਿਲਾਂ ਉਹਨਾਂ ਦੀ ਫੈਮਿਲੀ ਚੋਂ ਕਿਸੇ ਦੀ ਡੈਥ ਹੋ ਗਈ ਸੀ ਉਦੋਂ ਮੈਂ ਆਇਆ ਸੀ ਡੇਢ ਤੋਂ ਸਾਲ ਹੋ ਗਏ ਕਿਉਂਕਿ ਮੈਂ ਵੀ ਹੁਣ ਕੈਨੇਡਾ ਰਹਿਣ ਕਰਕੇ ਤੇ ਉਹ ਬਹੁਤੀ ਅੱਜਕੱਲ ਫੋਨ ਤੇ ਗੱਲ ਨਹੀਂ ਕਰਦੇ ਸੀਗੇ ਕਿਉਂਕਿ ਥੋੜੇ ਬਿਮਾਰ ਚੱਲ ਰਹੇ ਸੀਗੇ ਔਰ ਉਹ ਬਹੁਤੀ ਚੀਜ਼ ਇਸ ਸੀ ਨੂੰ ਡਿਸਕਸ ਨਹੀਂ ਕਰਨਾ ਚਾਹੁੰਦੇ ਸੀ ਕਦੀ ਕਿਉਂਕਿ ਉਹ ਚਾਹੁੰਦੇ ਨਹੀਂ ਸੀਗੇ ਕਿ ਮੈਂ ਮਤਲਬ ਮੇਰੀ ਮੇਰੀ ਬਿਮਾਰੀ ਨੂੰ ਲੈ ਕੇ ਕੋਈ ਉਦਾਸ ਹੋਵੇ ਮੈਂ ਤੁਹਾਨੂੰ ਦੱਸਿਆ ਨਾ ਕਿ ਉਹ ਜਿੰਨੀ ਵਾਰੀ ਵੀ ਮਿਲੇ ਆ ਕਦੀ ਉਹਨਾਂ ਦੇ ਚਿਹਰੇ ਤੇ ਮੈਨੂੰ ਉਦਾਸੀ ਨਜ਼ਰ ਨਹੀਂ ਆਈ ਜਿੰਨੀ ਵਾਰੀ ਵੀ ਮੈਂ ਘਰੇ ਇੱਥੇ ਬੈਠੇ ਸੀਗੇ ਜਿੱਥੇ ਅੱਜ ਬ੍ਰਾਂਚ ਰੂਮ 'ਚ ਅੱਜ ਉਹਨਾਂ ਦੇ ਅਸੀਂ ਇਸ ਮੌਕੇ ਤੇ ਪਹੁੰਚੇ ਆ ਮੈਂ ਸਾਲ ਡੇਢ ਸਾਲ ਪਹਿਲਾਂ ਤੇ ਬੈਠੇ ਮਤਲਬ ਆਇਆ ਮੈਂ 10 ਮਿੰਟ ਲਈ ਸੀਗਾ ਮੈਨੂੰ ਲੱਗਾ ਡੇਢ ਦੋ ਘੰਟੇ ਉਹਨਾਂ ਨੇ ਮਤਲਬ ਐਸ ਜੀਆਂ ਗੱਲਾਂ ਸ਼ੇਅਰ ਕਰ ਲੀਆਂ ਕਿ ਅਸੀਂ ਡੇਢ ਦੋ ਘੰਟਾ ਪਤਾ ਨਹੀਂ ਲੱਗਿਆ ਕਿੱਧਰ ਚਲੇ ਗਏ ਸੋ ਉਹਨਾਂ ਦੀ ਏਦ ਮੈਂ ਰਿਪੀਟ ਕਰਾਂਗਾ ਕਿ ਉਹ ਸਾਡੇ ਚ ਕਦੇ ਨਹੀਂ ਜਾਣਗੇ ਉਹ ਸਰੀਰਕ ਤੌਰ ਤੇ ਸਾਡੇ ਚ ਨਹੀਂ ਹੈ ਬਟ ਉਹਨਾਂ ਦੀ ਜਿਹੜੀ ਰੂਹ ਹੈ ਉਹਨਾਂ ਦੀ ਜਿਹੜੀਆਂ ਉਹਨਾਂ ਦੇ ਕੰਮ ਨੇ ਉਹ ਸਾਡੇ ਹਮੇਸ਼ਾ ਰਹਿਣਗੇ ਸਾਡੇ ਦਿਲਾਂ ਚ ਭਲਾ ਸਾਹਿਬ ਵਾਸਤੇ ਰਹਿਣਗੇ ਠੀਕ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ